ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ, ਸਾਧ ਸੰਗਤ ਜੀ, ਜੇਕਰ ਤੁਹਾਡੇ ਬੱਚੇ ਦਾ ਰਿਸ਼ਤਾ ਤੈਅ ਨਹੀਂ ਹੋ ਰਿਹਾ ਜਾਂ ਰਿਸ਼ਤੇ ਨੂੰ ਲੈ ਕੇ ਕਾਫੀ ਪਰੇਸ਼ਾਨੀਆਂ ਹਨ, ਤੁਹਾਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤੁਸੀਂ ਇਸ ਉਪਾਅ ਨੂੰ ਕਰ ਲਓ, ਦੇਖ ਲਿਓ ਤੁਹਾਡਾ ਅੱਠਾਂ ਦਿਨਾਂ ਦੇ ਵਿੱਚ ਹੀ ਵਿਆਹ ਪੱਕਾ ਹੋ ਜਾਵੇਗਾ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖੋ ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਕਿਹੜੇ-ਕਿਹੜੇ ਸ਼ਹਿਰ ਤੋਂ ਸੰਗਤ ਸਾਡੇ ਨਾਲ ਜੁੜੀ ਹੈ, ਅਤੇ ਨਾਲ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਓ ਜੀ। ਸਾਧ ਸੰਗਤ ਜੀ, ਤੁਹਾਡੇ ਬੱਚੇ ਦਾ ਰਿਸ਼ਤਾ ਤੈਅ ਹੋ ਜਾਵੇ, ਤੁਹਾਡੇ ਲਈ ਇੱਕ ਖਾਸ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਲਾਭ ਜ਼ਰੂਰ ਹੋਵੇਗਾ। ਤੇ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅਸੀਂ ਅੱਜ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਚਮਤਕਾਰੀ ਉਪਾਅ ਹੈ, ਜਿਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਅੱਠ ਦਿਨਾਂ ਦੇ ਵਿੱਚ ਹੀ ਵਿਆਹ ਹੋਣਾ ਪੱਕਾ ਹੋ ਜਾਵੇਗਾ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਘਰ ਦੇ ਵਿੱਚ ਇਹ ਪ੍ਰੋਬਲਮ ਬਹੁਤ ਹੀ ਵੱਡੀ ਪ੍ਰੋਬਲਮ ਮੰਨੀ ਜਾਂਦੀ ਹੈ। ਮਾਂ-ਬਾਪ ਟੈਨਸ਼ਨ ਦੇ ਵਿੱਚ ਰਹਿਣ ਲੱਗ ਜਾਂਦੇ ਹਨ ਕਿ ਉਹਨਾਂ ਦੇ ਬੱਚਿਆਂ ਦੇ ਵਿਆਹ ਕਿਉਂ ਨਹੀਂ ਹੋ ਰਹੇ। ਸਾਧ ਸੰਗਤ ਜੀ, ਸਾਡਾ ਵਿਆਹ, ਸਾਧ ਸੰਗਤ ਜੀ, ਜਾਂ ਫਿਰ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਸਾਡੇ ਕਿਸੇ ਭੈਣ ਭਰਾ ਦਾ ਵਿਆਹ ਨਹੀਂ ਹੋ ਰਿਹਾ, ਜਿਨ੍ਹਾਂ ਦੀ ਉਮਰ ਕਾਫੀ ਹੋ ਚੁੱਕੀ ਹੁੰਦੀ ਹੈ, ਉਹਨਾਂ ਦੇ ਰਿਸ਼ਤੇ ਦੇ ਸੰਜੋਗ ਨਹੀਂ ਬਣ ਰਹੇ ਹੁੰਦੇ, ਜਾਂ ਫਿਰ ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਸਾਡੀ ਭੈਣ, ਕਹਿਣ ਤੋਂ ਭਾਵ ਕਿਸੇ ਦੀ ਭੈਣ ਤੇ ਕਿਸੇ ਦਾ ਭਰਾ ਅਜੇ ਤੱਕ ਕੁਆਰਾ ਹੈ। ਸੰਗਤ ਜੀ, ਜਿਨ੍ਹਾਂ ਦਾ ਰਿਸ਼ਤਾ ਨਹੀਂ ਹੋਇਆ ਉਹਨਾਂ ਦਾ ਸਾਰਾ ਹੀ ਪਰਿਵਾਰ ਇਸ ਚੀਜ਼ ਦੀ ਟੈਨਸ਼ਨ ਨੂੰ ਲੈ ਕੇ ਬਹੁਤ ਹੀ ਡਿਪਰੈਸ਼ਨ ਦੇ ਵਿੱਚ ਰਹਿੰਦਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਮੈਂਬਰ ਹੈ ਜਿਸ ਦਾ ਵਿਆਹ ਨਹੀਂ ਹੋ ਰਿਹਾ, ਜਿਸ ਦੀ ਉਮਰ ਤੀਹ ਤੋਂ ਉੱਪਰ ਹੋ ਚੁੱਕੀ ਹੈ, ਹਰ ਸਾਲ ਹੀ ਉਸ ਨੂੰ ਰਿਸ਼ਤੇ ਤਾਂ ਬੜੇ ਆਉਂਦੇ ਹਨ ਪਰ ਚੰਗੇ ਰਿਸ਼ਤੇ ਨਹੀਂ ਮਿਲਦੇ ਤੇ ਨਾ ਹੀ ਰਿਸ਼ਤਾ ਤੈਅ ਹੁੰਦਾ ਹੈ, ਚਾਹੇ ਉਹ ਲੜਕਾ ਹੈ ਤੇ ਚਾਹੇ ਉਹ ਲੜਕੀ ਹੈ। ਸਾਧ ਸੰਗਤ ਜੀ, ਇਹ ਸਾਰੇ ਹੀ ਕਾਰਨ ਜਿਹੜੇ ਹੁੰਦੇ ਹਨ, ਇਹਨਾਂ ਦੇ ਪਿੱਛੇ ਸਾਡੇ ਵਿਆਹ ਦੇ ਵਿੱਚ ਦੇਰੀ ਕਿਉਂ ਹੋ ਰਹੀ ਹੈ, ਇਹ ਸਾਰੇ ਕਾਰਨ ਤੁਹਾਨੂੰ ਅੱਜ ਦੱਸਣ ਵਾਲੇ ਹਾਂ। ਇਸ ਦੇ ਨਾਲ ਨਾਲ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਵੀ ਦੱਸਾਂਗੇ, ਜਿਸ ਨੂੰ ਕਰਕੇ ਤੁਸੀਂ ਆਪਣੀ ਇਸ ਪ੍ਰੋਬਲਮ ਨੂੰ ਹੱਲ ਕਰ ਲਵੋਗੇ, ਜਿਸ ਨੂੰ ਕਰਕੇ ਤੁਹਾਡਾ ਅੱਠ ਦਿਨਾਂ ਵਿੱਚ ਹੀ ਵਿਆਹ ਜਿਹੜਾ ਹੈ, ਰਿਸ਼ਤਾ ਜਿਹੜਾ ਹੈ ਉਹ ਪੱਕਾ ਹੋਵੇਗਾ।
ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆ ਜਾਣਗੀਆਂ। ਕਹਿਣ ਤੋਂ ਭਾਵ ਤੁਹਾਡਾ ਅੱਠ ਦਿਨਾਂ ਵਿੱਚ ਹੀ ਵਿਆਹ ਹੋਣਾ ਪੱਕਾ ਹੋਵੇਗਾ। ਇਸ ਉਪਾਅ ਨੂੰ ਅਸੀਂ ਸੰਗਤ ਜੀ ਕਿਵੇਂ ਕਰਨਾ ਹੈ, ਜਿਸ ਦੇ ਨਾਲ ਕਿ ਸਾਡੇ ਵਿਆਹ ਤੇ ਰਿਸ਼ਤੇ ਦੇ ਵਿੱਚ ਆ ਰਹੀ ਜਿਹੜੀ ਪਰੇਸ਼ਾਨੀ ਹੈ ਉਹ ਦੂਰ ਹੋ ਜਾਵੇ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਸਾਧ ਸੰਗਤ ਜੀ, ਇਸ ਲਈ ਤੁਸੀਂ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਉਹਨਾਂ ਭੈਣ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜਿਨ੍ਹਾਂ ਦੇ ਘਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਪਰੇਸ਼ਾਨੀ ਚੱਲ ਰਹੀ ਹੈ, ਜਿਨ੍ਹਾਂ ਦੇ ਬੱਚਿਆਂ ਦੇ ਰਿਸ਼ਤੇ ਤੈਅ ਨਹੀਂ ਹੋ ਰਹੇ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦੇਣਾ ਜੀ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਵਿੱਚ ਵਿਆਹ ਵਿੱਚ ਦੇਰੀ ਹੋ ਰਹੀ ਹੈ, ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ, ਤੁਹਾਨੂੰ ਕਿਸੇ ਵੀ ਗ੍ਰਹਿ ਚੱਕਰ ਦੇ ਵਿੱਚ ਜਾਂ ਫਿਰ ਕੁੰਡਲੀ ਦੇ ਚੱਕਰ ਦੇ ਵਿੱਚ ਪੈਣ ਦੀ ਜ਼ਰੂਰਤ ਨਹੀਂ, ਤੁਹਾਨੂੰ ਕਿਸੇ ਵੀ ਪੰਡਤ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ। ਤੁਹਾਨੂੰ ਬਸ ਛੋਟੇ-ਛੋਟੇ ਉਪਾਅ ਦੱਸਣ ਵਾਲੇ ਹਾਂ, ਉਹ ਉਪਾਅ ਤੁਸੀਂ ਜ਼ਰੂਰ ਕਰ ਲੈਣੇ। ਕਿਉਂਕਿ ਹੁੰਦਾ ਕੀ ਹੈ ਕਿ ਜ਼ਿਆਦਾਤਰ ਜਦੋਂ ਵੀ ਸਾਡੇ ਘਰ ਵਿੱਚ ਵਿਆਹ ਦੇ ਵਿੱਚ ਦੇਰੀ ਹੁੰਦੀ ਹੈ, ਸਾਡਾ ਜ਼ਿਆਦਾਤਰ ਕਾਰਨ ਇਹ ਹੁੰਦਾ ਹੈ ਗੁਰੂ ਗ੍ਰਹਿ ਤੇ ਮੰਗਲ ਗ੍ਰਹਿ। ਜਦੋਂ ਇਹ ਦੋਵੇਂ ਗ੍ਰਹਿ ਸਾਡੀ ਕੁੰਡਲੀ ਦੇ ਵਿੱਚ ਖਰਾਬ ਚੱਲਦੇ ਹਨ, ਉਸ ਸਮੇਂ ਹੀ ਸਾਡੇ ਵਿਆਹ ਦੇ ਵਿੱਚ ਦੇਰੀ ਆਉਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਰਿਸ਼ਤਿਆਂ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ। ਜਿਨ੍ਹਾਂ ਦਾ ਮੰਗਲ ਗ੍ਰਹਿ ਸੰਗਤ ਜੀ ਖਰਾਬ ਚੱਲ ਰਿਹਾ ਹੁੰਦਾ ਹੈ, ਉਹਨਾਂ ਨੇ ਕੀ ਕਰਨਾ ਹੈ ਕਿ ਜਿਹੜੇ ਸਾਡੇ ਹੱਥ ਤੇ ਸੱਜੇ ਹੱਥ ਹੁੰਦਾ ਹੈ, ਸੱਜੇ ਹੱਥ ਦੇ ਅੰਗੂਠੇ ਦੇ ਨਾਲ ਵਾਲੀ ਜਿਹੜੀ ਉਂਗਲੀ ਹੁੰਦੀ ਹੈ, ਉਸ ਦੇ ਨੀਚੇ ਮੰਗਲ ਗ੍ਰਹਿ ਦਾ ਪਰਿਵਰਤਨ ਹੁੰਦਾ ਹੈ। ਉੱਥੇ ਤੁਸੀਂ ਸੰਗਤ ਜੀ ਕੀ ਕਰਨਾ ਹੈ ਕਿ ਹਰ ਰੋਜ਼ ਆਪਣਾ ਨਹਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਜਦੋਂ ਨਹਾਉਣ ਜਾਂਦੇ ਹੋ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਪੀਲੀ ਹਲਦੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਤੁਸੀਂ ਗਿੱਲੀ ਕਰਕੇ ਥੋੜ੍ਹਾ ਜਿਹਾ ਗਾੜ੍ਹਾ ਜਿਹਾ ਪੇਸਟ ਉਸਦਾ ਬਣਾ ਕੇ ਉਸ ਉਂਗਲੀ ਦੇ ਉੱਤੇ ਤੁਸੀਂ ਨੀਚੇ ਜੇ ਕਰਕੇ ਰੋਜ਼ ਲਗਾ ਲਓ। ਇਸ ਉਪਾਅ ਨੂੰ ਕਰਨ ਦੇ ਨਾਲ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਫਿਰ ਵਿਆਹ ਵਿੱਚ ਕੋਈ ਵੀ ਰੁਕਾਵਟ ਆ ਰਹੀ ਹੈ, ਕੋਈ ਵੀ ਰੋਕ ਲੱਗੀ ਹੈ, ਉਹ ਰੋਕ ਜਿਹੜੀ ਹੈ ਉਹ ਤੁਰੰਤ ਹਟ ਜਾਵੇਗੀ। ਇਹ ਤਾਂ ਹੋ ਗਿਆ ਸਾਧ ਸੰਗਤ ਜੀ ਸਾਡਾ ਮੰਗਲ ਗ੍ਰਹਿ ਤੇ ਪਹਿਲਾ ਉਪਾਅ। ਜੇਕਰ ਤੁਹਾਡਾ ਮੰਗਲ ਗ੍ਰਹਿ ਕਮਜ਼ੋਰ ਚੱਲ ਰਿਹਾ ਹੈ, ਤੁਸੀਂ ਕੀ ਕਰਨਾ? ਇਹ ਉਪਾਅ ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਗੁਰੂ ਗ੍ਰਹਿ ਦੇ ਬਾਰੇ ਇਸ ਤਰੀਕੇ ਦੇ ਨਾਲ ਆਪਾਂ ਗੱਲ ਕਰੀਏ ਕਿ ਜਿਹੜਾ ਗੁਰੂ ਗ੍ਰਹਿ ਹੁੰਦਾ ਹੈ ਉਹ ਬੁੱਧੀ ਦਾ ਗ੍ਰਹਿ ਹੁੰਦਾ ਹੈ। ਇਹ ਇਕੱਲਾ ਜੋ ਕਿ ਸਾਡੇ ਵਿਆਹ ਦੇ ਲਈ ਜੇਕਰ ਆਪਾਂ ਕਹੀਏ ਤਾਂ ਸਿਰਫ ਵਿਆਹ ਦੇ ਵਿੱਚ ਪਰੇਸ਼ਾਨੀਆਂ ਜੇਕਰ ਆਉਂਦੀਆਂ ਨੇ, ਜਿਹੜੀਆਂ ਇਹੋ ਜਿਹੀਆਂ ਮੁਸੀਬਤਾਂ ਹਨ, ਇਹ ਵੀ ਸਾਡੀ ਇਹ ਵੀ ਸਾਡੀ ਬੁੱਧੀ ਵੀ ਠੀ ਇਹ ਸਾਡੀ ਬੁੱਧੀ ਵੀ ਠੀਕ ਕਰ ਸਕਦੀਆਂ ਹਨ। ਬੁੱਧੀ ਦਾ ਵੀ ਸਿੱਧਾ ਪ੍ਰਭਾਵ ਇਸ ਉੱਪਰ ਪੈਂਦਾ ਹੈ। ਸਾਡੇ ਘਰ ਵਿੱਚ ਧਨ ਨੂੰ ਫਿਰ ਲੈ ਕੇ ਸਾਡੇ ਘਰ ਵਿੱਚ ਫਿਰ ਧਨ ਨੂੰ ਵੀ ਲੈ ਕੇ ਆਵੇਗਾ। ਇਸ ਦੇ ਨਾਲ ਨਾਲ ਸਾਡਾ ਮਾਣ ਸਨਮਾਨ ਵੀ ਵਧੇਗਾ। ਜੇਕਰ ਸਾਡੇ ਵਿਆਹ ਵਿੱਚ ਦੇਰੀ ਹੋ ਰਹੀ ਹੈ, ਇਹ ਸਾਡੀ ਪ੍ਰੋਬਲਮ ਜਿਹੜੀ ਹੈ ਉਹ ਦੂਰ ਨਹੀਂ ਹੁੰਦੀ, ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰੋ। ਜਿਹੜਾ ਆਪਣਾ ਖੱਬਾ ਹੱਥ ਹੈ, ਜਿਹੜਾ ਉਪਾਅ ਪਹਿਲਾਂ ਦੱਸਿਆ ਸੀ ਉਹ ਤਾਂ ਸੀ ਸੱਜੇ ਹੱਥ ਵਾਲਾ ਉਪਾਅ। ਹੁਣ ਸਾਧ ਸੰਗਤ ਜੀ, ਤੁਸੀਂ ਖੱਬੇ ਹੱਥ ਦਾ ਉਪਾਅ ਕਰਨਾ ਹੈ। ਇਸ ਉਪਾਅ ਨੂੰ ਇਸ ਤਰੀਕੇ ਨਾਲ ਕਰਨਾ ਹੈ ਕਿ ਇਹ ਉਪਾਅ ਭਾਵੇਂ ਲੜਕੀ ਕਰ ਰਹੀ ਹੈ ਤੇ ਭਾਵੇਂ ਲੜਕਾ ਕਰ ਰਿਹਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਗੁਰੂ ਗ੍ਰਹਿ ਦੇ ਲਈ ਉਪਾਅ ਕਰਨਾ ਹੈ, ਖੱਬੇ ਹੱਥ ਵਾਲੀ ਜਿਹੜੀ ਸਾਡੀ ਅੰਗੂਠੇ ਦੇ ਨਾਲ ਵਾਲੀ ਉਂਗਲ ਹੈ, ਉਹਦੇ ਬਿਲਕੁਲ ਥੱਲੇ ਗੁਰੂ ਗ੍ਰਹਿ ਦਾ ਪਰਿਵਰਤਨ ਹੁੰਦਾ ਹੈ। ਤੁਸੀਂ ਹਰ ਰੋਜ਼ ਉੱਥੇ ਵੇਸਣ ਦਾ ਤਿਲਕ ਜ਼ਰੂਰ ਲਗਾਉਣਾ ਹੈ। ਸੁਣਨ ਦੇ ਵਿੱਚ ਅੱਜ ਦੇ ਉਪਾਅ ਨੂੰ ਤੁਹਾਨੂੰ ਬਹੁਤ ਜ਼ਿਆਦਾ ਸਿੰਪਲ ਲੱਗ ਰਿਹਾ ਹੋਵੇਗਾ, ਪਰ ਬਹੁਤ ਹੀ ਵਧੀਆ ਇਹ ਉਪਾਅ ਹੈ। ਬਹੁਤ ਹੀ ਤੁਹਾਨੂੰ ਇਸ ਦਾ ਵਧੀਆ ਰਿਜ਼ਲਟ ਮਿਲੇਗਾ। ਤੁਸੀਂ ਜਦੋਂ ਵੀ ਇਹ ਉਪਾਅ ਕਰੋਗੇ ਤਾਂ ਦੇਖੋਗੇ ਕਿ ਇਸ ਸਾਲ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਸ਼ਹਿਨਾਈਆਂ ਜ਼ਰੂਰ ਵੱਜਣਗੀਆਂ, ਤੁਹਾਡੇ ਲੜਕੇ ਜਾਂ ਲੜਕੀ ਦਾ ਵਿਆਹ ਜ਼ਰੂਰ ਹੋਵੇਗਾ। ਇਹ ਤਾਂ ਦੋ ਉਪਾਅ ਸਨ ਜਿਹੜੇ ਕਿ ਸਾਡੇ ਦੋ ਮੰਗਲ ਗ੍ਰਹਿ ਤੇ ਗੁਰੂ ਗ੍ਰਹਿ ਨੂੰ ਠੀਕ ਕਰਨ ਦੇ ਲਈ ਅਸੀਂ ਵਰਤਦੇ ਹਾਂ। ਹੁਣ ਗੱਲ ਕਰ ਲੈਂਦੇ ਹਾਂ ਜੀ ਸਾਡੇ ਵਿਆਹ ਦੇ ਰਿਲੇਟਿਡ ਹੋਰ ਕੁਝ ਕੁ ਛੋਟੇ-ਛੋਟੇ ਉਪਾਅ, ਜਿਹੜੇ ਅਸੀਂ ਉਪਾਅ ਆਪਣੇ ਘਰ ਦੇ ਵਿੱਚ ਆ ਰਹੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹਾਂ। ਸਾਧ ਸੰਗਤ ਜੀ, ਇੱਕ ਹੋਰ ਜ਼ਰੂਰੀ ਬੇਨਤੀ, ਇਹਨਾਂ ਉਪਾਅ ਨੂੰ ਕਰਨ ਦੇ ਨਾਲ ਨਾਲ ਤੁਸੀਂ ਗੁਰੂ ਦਾ ਸਹਾਰਾ ਜ਼ਰੂਰ ਲੈਣਾ ਹੈ, ਭਾਵ ਕਿ ਪਰਮਾਤਮਾ ਦਾ ਓਟ ਆਸਰਾ ਜ਼ਰੂਰ ਲੈਣਾ ਹੈ। ਰੋਜ਼ਾਨਾ ਅੰਮ੍ਰਿਤ ਵੇਲੇ ਉੱਠਣਾ ਹੈ, ਗੁਰਬਾਣੀ ਪੜ੍ਹਨੀ ਹੈ, ਨਿਤਨੇਮ ਕਰਨਾ ਹੈ ਅਤੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਇਸ ਕਰਕੇ ਸਾਧ ਸੰਗਤ ਜੀ ਸਾਧ ਸੰਗਤ ਜੀ ਜੋ ਕਿ ਘਰ ਦੇ ਵਿੱਚ ਲੜਕਾ ਤੇ ਲੜਕੀ ਵਿਆਹ ਦੀ ਪ੍ਰੋਬਲਮ ਨੂੰ ਲੈ ਕੇ ਦੁਖੀ ਹੈ, ਜਿਨ੍ਹਾਂ ਦੇ ਵਿਆਹ ਦੇ ਵਿੱਚ ਦੇਰੀ ਹੈ, ਉਹ ਹਮੇਸ਼ਾ ਲਈ ਸੰਗਤ ਜੀ ਖਤਮ ਹੋ ਜਾਵੇਗੀ। ਜੇਕਰ ਤੁਸੀਂ ਇਹ ਦੋ ਉਪਾਅ ਕਰ ਲੈਂਦੇ ਹੋ ਤਾਂ ਤੁਸੀਂ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਦੇਖੋਗੇ। ਤੁਹਾਨੂੰ ਕਿਸੇ ਵੀ ਪੰਡਤ ਦੇ ਕੋਲ, ਕਿਸੇ ਵੀ ਜੋਤਸ਼ੀ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ ਪਵੇਗੀ, ਕਿਸੇ ਨੂੰ ਕੋਈ ਵੀ ਪੈਸੇ ਦੇਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਕਈ ਲੋਕ ਕੁੰਡਲੀਆਂ ਬਣਵਾਉਂਦੇ ਹਨ ਜਾਂ ਫਿਰ ਉਹਨਾਂ ਨੂੰ ਠੀਕ ਕਰਵਾਉਂਦੇ ਹਨ। ਬਹੁਤ ਸਾਰਾ ਇਸ ਦੇ ਵਿੱਚ ਪੈਸਾ ਖਰਚ ਹੁੰਦਾ ਹੈ, ਜਿਸ ਕਰਕੇ ਉਹਨਾਂ ਦੇ ਘਰ ਵਿੱਚ ਪ੍ਰੋਬਲਮ ਵੱਧ ਜਾਂਦੀ ਹੈ, ਉਹ ਵੀ ਕਈ ਵਾਰ ਠੀਕ ਨਹੀਂ ਹੁੰਦੀ। ਹੁਣ ਗੱਲ ਕਰਦੇ ਹਾਂ ਜੀ ਕੁਝ ਹੋਰ ਉਪਾਅ ਦੇ ਬਾਰੇ। ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰੋਗੇ, ਤੁਸੀਂ ਵੇਖੋਗੇ, ਤੁਸੀਂ ਜਦੋਂ ਹੀ ਇਹ ਉਪਾਅ ਕਰੋਗੇ ਤਾਂ ਵੇਖੋਗੇ ਇਸ ਸਾਲ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਸ਼ਹਿਨਾਈਆਂ ਜ਼ਰੂਰ ਵੱਜਣਗੀਆਂ, ਤੁਹਾਡੇ ਲੜਕੇ ਜਾਂ ਲੜਕੀ ਦਾ ਵਿਆਹ ਜ਼ਰੂਰ ਹੋ ਜਾਵੇਗਾ। ਇਹ ਤਾਂ ਦੋ ਉਪਾਅ ਸਨ ਜਿਹੜੇ ਕਿ ਮੰਗਲ ਗ੍ਰਹਿ ਤੇ ਗੁਰੂ ਗ੍ਰਹਿ ਨੂੰ ਠੀਕ ਕਰਨ ਲਈ ਹਨ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਰਿਸ਼ਤਾ ਸਾਧ ਸੰਗਤ ਜੀ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਵੀ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਚੱਲ ਰਹੀਆਂ ਹਨ ਤਾਂ ਬਿਲਕੁਲ ਖਤਮ ਹੋ ਜਾਣਗੀਆਂ। ਤੁਹਾਨੂੰ ਹੁਣ ਬਿਲਕੁਲ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਵਿਸ਼ਵਾਸ ਦੇ ਨਾਲ ਇਹਨਾਂ ਉਪਾਅ ਨੂੰ ਜ਼ਰੂਰ ਕਰ ਲਓ, ਇਸ ਦਾ ਰਿਜ਼ਲਟ ਤੁਹਾਨੂੰ ਜ਼ਰੂਰ ਮਿਲੇਗਾ। ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਕਰਨਾ ਹੈ? ਇਸ ਉਪਾਅ ਨੂੰ ਕਰਨ ਦੇ ਲਈ ਲੜਕੀ ਦੇ ਵਿਆਹ ਵਿੱਚ ਜਾਂ ਲੜਕੇ ਦੇ ਵਿਆਹ ਵਿੱਚ ਜੇਕਰ ਦੇਰੀ ਆ ਰਹੀ ਹੈ ਤਾਂ ਵੀਰਵਾਰ ਵਾਲੇ ਦਿਨ ਇਸ ਉਪਾਅ ਨੂੰ ਸਵੇਰ ਦੇ ਸਮੇਂ ਕਰਨਾ ਹੈ। ਜੇਕਰ ਤੁਸੀਂ ਆਪਣੇ ਲੜਕੇ ਦੇ ਵਿਆਹ ਲਈ ਕਰ ਰਹੇ ਹੋ ਤਾਂ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਵਾਲੇ ਦਿਨ ਸਵੇਰ ਦੇ ਸਮੇਂ ਕਰ ਸਕਦੇ ਹੋ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਉਪਾਅ ਕਰਨ ਦੇ ਲਈ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਉਪਾਅ ਕਰਨ ਦੇ ਲਈ ਤੁਹਾਨੂੰ ਪੰਜ ਹਲਦੀ ਦੀਆਂ ਗੰਢਾਂ ਚਾਹੀਦੀਆਂ ਹਨ, ਬਿਲਕੁਲ ਸਾਫ਼ ਸੁਥਰੀਆਂ। ਪੰਜ ਹਲਦੀ ਦੀਆਂ ਗੰਢਾਂ ਲੈਣ ਤੋਂ ਬਾਅਦ ਵਿੱਚ ਤੁਸੀਂ ਇੱਕ ਪੀਲੇ ਰੰਗ ਦਾ ਕੱਪੜਾ ਲੈਣਾ ਹੈ, ਜਿਵੇਂ ਰੁਮਾਲ ਸਾਈਜ਼ ਦਾ। ਜੇਕਰ ਤੁਸੀਂ ਆਪਣੀ ਲੜਕੀ ਦੇ ਵਿਆਹ ਲਈ ਉਪਾਅ ਕਰ ਰਹੇ ਹੋ, ਪੀਲੇ ਰੰਗ ਦਾ ਕੱਪੜਾ ਲੈਣਾ ਹੈ। ਜੇਕਰ ਲੜਕੇ ਦੇ ਲਈ ਕਰ ਰਹੇ ਹੋ ਤਾਂ ਤੁਸੀਂ ਸਫੇਦ ਰੰਗ ਦਾ ਰੁਮਾਲ ਸਾਈਜ਼ ਕੱਪੜਾ ਲੈਣਾ ਹੈ। ਇਸ ਤੋਂ ਇਲਾਵਾ ਤੁਹਾਡੇ ਕੋਲ ਰੈੱਡ ਕਲਰ ਦਾ ਸਕੈਚ ਹੋਣਾ ਚਾਹੀਦਾ ਹੈ। ਉਸ ਦੇ ਨਾਲ ਤੁਹਾਡੇ ਕੋਲ ਇੱਕ ਰੈੱਡ ਕਲਰ ਦੀ ਮੌਲੀ ਵੀ ਹੋਣੀ ਚਾਹੀਦੀ ਹੈ, ਜਿਹੜੀ ਅਸੀਂ ਹੱਥ 'ਤੇ ਬੰਨ੍ਹਦੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡੇ ਕੋਲ ਇੰਨਾ ਜ਼ਿਆਦਾ ਸਮਾਨ ਹੀ ਹੋਣਾ ਬੜਾ ਜ਼ਰੂਰੀ ਹੈ। ਇਸ ਉਪਾਅ ਨੂੰ ਤੁਸੀਂ ਜੇਕਰ ਲੜਕੀ ਦੇ ਲਈ ਕਰੋਗੇ ਤਾਂ ਵੀਰਵਾਰ ਵਾਲੇ ਦਿਨ ਹੀ ਕਰੋਗੇ, ਤੇ ਜੇ ਲੜਕੇ ਲਈ ਤਾਂ ਸ਼ੁੱਕਰਵਾਰ ਵਾਲੇ ਦਿਨ। ਇੰਨੀ ਤੁਸੀਂ ਸਮੱਗਰੀ ਲੈ ਕੇ ਤੁਸੀਂ ਸਵੇਰ ਦੇ ਸਮੇਂ ਉੱਠਣਾ ਹੈ। ਸਵੇਰੇ ਉੱਠ ਕੇ ਪਹਿਲਾਂ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਾ ਲੈਣੇ ਹਨ। ਇਸ ਤੋਂ ਬਾਅਦ ਵਿੱਚ ਜਿਹੜਾ ਉਪਾਅ ਕਰਨਾ ਹੈ, ਤੁਸੀਂ ਇਹ ਸਾਰਾ ਸਮਾਨ ਜਿਹੜਾ ਲਿਆ ਹੋਵੇਗਾ ਇਸ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਤੁਹਾਡਾ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਵੇਗਾ, ਉਸ ਸਥਾਨ 'ਤੇ ਲਿਜਾ ਕੇ ਇਸ ਸਮਾਨ ਨੂੰ ਰੱਖ ਕੇ ਬੈਠ ਜਾਣਾ ਹੈ। ਘਰ ਦੇ ਵਿੱਚ ਜੇਕਰ ਕੋਈ ਧਾਰਮਿਕ ਸਥਾਨ ਨਾ ਹੋਵੇ ਤਾਂ ਤੁਸੀਂ ਉੱਥੇ ਵੀ ਬੈਠ ਸਕਦੇ ਹੋ। ਜਿੱਥੇ ਬੈਠ ਕੇ ਪਾਠ ਪੂਜਾ ਕਰਦੇ ਹੋ, ਤੁਸੀਂ ਜਿਹੜਾ ਸਮਾਨ ਲਿਆ ਹੈ ਇਸ ਉਪਾਅ ਨੂੰ ਕਰਨ ਦੇ ਲਈ ਥੋੜ੍ਹਾ ਜਿਹਾ ਉਸ ਦੇ ਉੱਪਰ ਜਲ ਦਾ ਛੱਟਾ ਦੇ ਦੇਣਾ ਹੈ ਤੇ ਆਪਣੇ ਉੱਪਰ ਵੀ ਜਲ ਦਾ ਛੱਟਾ ਮਾਰਨਾ ਹੈ। ਇਸ ਤੋਂ ਇਲਾਵਾ ਜੇਕਰ ਸਾਧ ਸੰਗਤ ਜੀ ਤੁਹਾਡੇ ਘਰ ਵਿੱਚ ਕਿਸੇ ਧਾਰਮਿਕ ਸਥਾਨ ਦਾ ਜਲ ਨਹੀਂ ਹੈ, ਤਾਂ ਘਰ ਦੇ ਵਿੱਚ ਜਿਹੜਾ ਬਿਲਕੁਲ ਸਾਫ਼ ਸੁਥਰਾ ਪਾਣੀ ਹੈ ਉਸ ਦਾ ਛੱਟਾ ਦੇ ਸਕਦੇ ਹੋ। ਬਾਅਦ ਵਿੱਚ ਸਾਧ ਸੰਗਤ ਜੀ, ਜਿਹੜਾ ਵੀ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਹੈ, ਉੱਥੇ ਦੇਸੀ ਘਿਓ ਦਾ ਇੱਕ ਦੀਵਾ ਜਗਾਉਣਾ ਹੈ। ਦੀਵਾ ਜਗਾਉਣ ਤੋਂ ਬਾਅਦ ਜਦੋਂ ਵੀ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਨ ਲਈ ਜਿਹੜੇ ਵੀ ਦੇਵੀ ਦੇਵਤੇ ਨੂੰ ਮੰਨਦੇ ਹੋ, ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਹੈ। ਇਹ ਜੋ ਉਪਾਅ ਅਸੀਂ ਕਰਨ ਜਾ ਰਹੇ ਹਾਂ, ਕਿਸੇ ਵੀ ਤਰ੍ਹਾਂ ਦਾ ਵਿਘਨ ਜਾਂ ਪ੍ਰੋਬਲਮ ਨਾ ਆਵੇ ਤੇ ਸਾਡੇ ਮਨ ਦੀ ਜਿਹੜੀ ਇੱਛਾ ਹੈ ਪੂਰੀ ਹੋ ਜਾਵੇ। ਫਿਰ ਤੁਸੀਂ ਹਲਦੀ ਦੀਆਂ ਪੰਜ ਗੰਢਾਂ ਜਿਹੜੀਆਂ ਲਈਆਂ ਹਨ, ਉਹਨਾਂ ਵਿੱਚੋਂ ਇੱਕ ਗੰਢ ਲੈਣੀ ਹੈ। ਉਸ ਦੇ ਉੱਪਰ ਰੈੱਡ ਕਲਰ ਦਾ ਸਕੈਚ ਜਿਹੜਾ ਲਿਆ ਸੀ, ਉਸ ਦੇ ਨਾਲ ਗੰਢ ਦੇ ਉੱਪਰ ਲਿਖਣਾ ਹੈ ਪਿੱਤਰ ਦੋਸ਼। ਬੜੀ ਆਸਾਨੀ ਦੇ ਨਾਲ ਹਲਦੀ ਦੀ ਗੰਢ ਦੇ ਉੱਤੇ ਲਿਖ ਸਕਦੇ ਹੋ। ਲਿਖਣ ਤੋਂ ਬਾਅਦ ਤੁਸੀਂ ਦੂਸਰੀ ਗੰਢ ਲੈਣੀ ਹੈ ਤੇ ਪਹਿਲੀ ਗੰਢ ਉੱਤੇ ਰੱਖ ਦੇਣਾ ਹੈ, ਉਸ ਉੱਪਰ ਲਿਖਣਾ ਹੈ ਕੁੰਡਲੀ ਦੋਸ਼। ਇਸ ਨੂੰ ਲਿਖਣ ਤੋਂ ਬਾਅਦ ਉਸ ਨੂੰ ਰੱਖ ਦੇਣਾ। ਤੀਜੀ ਲੈਣੀ ਹੈ, ਉਸ ਦੇ ਉੱਪਰ ਲਿਖਣਾ ਹੈ ਮੰਗਲ ਦੋਸ਼। ਇਹ ਦੋਸ਼ ਲਿਖਣ ਤੋਂ ਬਾਅਦ ਹਲਦੀ ਦੀ ਗੰਢ ਨੂੰ ਰੱਖ ਕੇ ਚੌਥੀ ਗੰਢ ਚੁੱਕਣੀ ਹੈ, ਉਸ ਦੇ ਉੱਪਰ ਲਿਖਣਾ ਹੈ ਨਜ਼ਰ ਦੋਸ਼। ਇਸ ਨੂੰ ਲਿਖਣ ਦੇ ਬਾਅਦ ਸਾਧ ਸੰਗਤ ਜੀ, ਤੁਸੀਂ ਪੰਜਵੀਂ ਹਲਦੀ ਦੀ ਗੰਢ ਚੁੱਕਣੀ ਹੈ ਤੇ ਉਸ ਦੇ ਉੱਪਰ ਲਿਖਣਾ ਹੈ ਅਨਿਆ ਦੋਸ਼। ਕਹਿਣ ਤੋਂ ਭਾਵ ਕਿ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦੋਸ਼ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਵੇਗਾ, ਕਿਉਂਕਿ ਇਹ ਦੋਸ਼ ਬਹੁਤ ਹੀ ਪ੍ਰਕਾਰ ਦੇ ਹੁੰਦੇ ਹਨ। ਕਹਿਣ ਤੋਂ ਭਾਵ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੋਸ਼ ਲੱਗਾ ਹੋਵੇਗਾ, ਪੰਜਵੀਂ ਹਲਦੀ ਦੀ ਗੰਢ ਦੇ ਨਾਲ ਉਹ ਤੁਰੰਤ ਦੂਰ ਹੋ ਜਾਵੇਗਾ। ਇਹ ਪੰਜ ਹਲਦੀ ਦੀਆਂ ਗੰਢਾਂ ਦੇ ਉੱਪਰ ਲਿਖਣ ਤੋਂ ਬਾਅਦ ਇਹਨਾਂ ਪੰਜ ਗੰਢਾਂ ਨੂੰ ਤੁਸੀਂ ਇਕੱਠਿਆਂ ਕਰ ਲੈਣਾ ਹੈ ਤੇ ਬਾਅਦ ਵਿੱਚ ਜਿਹੜੀ ਤੁਸੀਂ ਮੌਲੀ ਲਈ ਸੀ, ਉਸ ਮੌਲੀ ਦੇ ਨਾਲ ਤੁਸੀਂ ਇਹਨਾਂ ਗੰਢਾਂ ਦੇ ਮੌਲੀ ਨੂੰ ਲਪੇਟ ਦੇਣਾ ਹੈ ਤੇ ਸੱਤ ਵਾਰ ਲਪੇਟਣ ਤੋਂ ਬਾਅਦ ਤੁਸੀਂ ਮੌਲੀ ਜੋ ਵੱਧ ਗਈ ਹੋਵੇ ਉਸ ਨੂੰ ਤੋੜਨਾ ਨਹੀਂ, ਉਸ ਦੇ ਉੱਪਰ ਹੀ ਗੰਢ ਲਗਾ ਦੇਣੀ ਹੈ। ਇਸ ਨੂੰ ਸਾਈਡ ਤੋਂ ਕਵਰ ਕਰ ਦੇਣਾ ਹੈ। ਇੱਕ ਤਰ੍ਹਾਂ ਦੀ ਗੁਠਲੀ ਬਣਾ ਦੇਣੀ ਹੈ। ਗੁਠਲੀ ਜਿਹੜੀ ਪੀਲੇ ਰੰਗ ਦੀ ਜਾਂ ਸਫੇਦ ਰੰਗ ਦੀ ਲਈ ਸੀ, ਉਸ ਵਿੱਚ ਲਪੇਟ ਦੇਣਾ ਹੈ। ਲਪੇਟਣ ਤੋਂ ਬਾਅਦ ਤੁਸੀਂ ਇਸ ਵਿੱਚ ਰੱਖਣ ਤੋਂ ਬਾਅਦ ਚੰਗੀ ਤਰ੍ਹਾਂ ਇਸ ਨੂੰ ਕਵਰ ਕਰਕੇ ਇੱਕ ਗੰਢ ਮਾਰ ਦੇਣੀ ਹੈ। ਸਿਰਫ ਇੱਕ ਹੀ ਗੰਢ ਲਗਾਉਣੀ ਹੈ, ਦੂਸਰੀ ਨਹੀਂ। ਜਿਹੜੇ ਵੀ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਲਈ ਉਪਾਅ ਕਰ ਰਹੇ ਹੋ, ਇਸ ਪੋਟਲੀ ਦੀ ਗੰਢ ਨੂੰ ਤਿਆਰ ਕਰਕੇ ਆਪਣੇ ਜੇਕਰ ਬੱਚੇ ਘਰ ਵਿੱਚ ਹਨ ਤਾਂ ਤੁਸੀਂ ਉਹਨਾਂ ਦੇ ਮੱਥੇ ਨੂੰ ਛੁਹਾ ਕੇ ਜਾਂ ਉਹਨਾਂ ਦੀ ਫੋਟੋ ਨੂੰ ਛੁਹਾ ਕੇ ਉਹਨਾਂ ਦੀ ਫੋਟੋ ਨੂੰ ਇੱਕ ਵਾਰ ਟੱਚ ਕਰਨ ਤੋਂ ਬਾਅਦ ਜਿਹੜਾ ਤੁਹਾਡੇ ਘਰ ਵਿੱਚ ਪੂਜਾ ਸਥਾਨ ਬਣਿਆ ਹੈ, ਜਿਹੜੇ ਵੀ ਪਰਮਾਤਮਾ ਦੀ ਤਸਵੀਰ ਲੱਗੀ ਹੈ, ਜਿਸ ਨੂੰ ਵੀ ਮੰਨਦੇ ਹੋ, ਉਸ ਪੋਟਲੀ ਨੂੰ ਤਸਵੀਰ ਦੇ ਪਿੱਛੇ ਰੱਖ ਦੇਣਾ ਹੈ। ਇਸ ਪੋਟਲੀ ਨੂੰ ਤੁਸੀਂ ਰੋਜ਼ ਨਹੀਂ ਛੇੜਨਾ, ਨਾ ਹੀ ਦੇਖਣਾ ਹੈ। ਇੰਨਾ ਕਰਨ ਤੋਂ ਬਾਅਦ ਆਪਣੇ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ। ਤੁਸੀਂ ਜਿਹੜਾ ਉਪਾਅ ਕੀਤਾ ਹੈ ਪੂਰੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਕੀਤਾ ਹੈ, ਪਰਮਾਤਮਾ ਫਿਰ ਤੁਹਾਡੀ ਜਿਹੜੀ ਇੱਛਾ ਹੋਵੇਗੀ ਉਹ ਪੂਰੀ ਕਰ ਦੇਣਗੇ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੇ ਉਪਾਅ ਤੇ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਧੰਨਵਾਦ।